ਪਰ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਥੱਲੇ ਜਿਹੜੇ ਤਿੰਨ ਖੇਤੀ ਕਾਨੂੰਨਾਂ ਦੀ ਲੜਾਈ ਸੀ, ਉਹਨੂੰ ਅਜੇ ਤੱਕ ਵੀ ਨਹੀਂ ਭੁੱਲਿਆ। ਉਹਨੂੰ ਡਰ ਸਤਾ ਰਿਹਾ ਵੀ ਇਹ ਕਿਸਾਨ ਜਿਹੜੇ ਫਿਰ ਦੁਬਾਰਾ ਸਾਡੇ ਰਾਹ ਦੇ ਅੱਗੇ ਰੋੜਾ ਬਣਨਗੇ।
ਨੂੰ ਦਬਾਉਣਾ ਚਾਹੁੰਦਾ ਕਿ ਕੋਈ ਵੀ ਉੱਠ ਕੇ ਕਿਸੇ ਵੀ ਰਕਮ ਦੀ ਮੇਰੇ ਵਿਰੁੱਧ ਆਵਾਜ਼ ਨਾ ਉਠਾਵੇ।
ਦੀ ਹਕੂਮਤ ਵੱਲੋਂ ਇਸ ਤਰ੍ਹਾਂ ਦਾ ਰਵੱਈਆ ਅਪਣਾਇਆ ਗਿਆ ਜਿਵੇਂ ਕੋਈ ਬਾਹਰਲੇ ਮੁਲਕ ਦੇ ਵਿੱਚੋਂ ਕੋਈ ਹਿੰਦੁਸਤਾਨ ਦੇ ਉੱਤੇ ਅਟੈਕ ਕਰਨ ਆ ਰਿਹਾ। ਇਹ ਇਕੱਲੇ ਕੁਝ ਲੋਕ ਨਹੀਂ ਆਏ ਜਿਹੜੇ Punjab ਦੇ ਬਾਰਡਰਾਂ ਤੇ ਬੈਠੇ ਆ, ਸਾਰਾ Punjab ਪਿੱਛੇ ਤਿਆਰ ਹੋ ਕੇ ਖੜਾ ਏ।
ਸਕਦੇ ਜਦੋਂ ਕਿ ਅੱਜ ਤੋਂ 2 ਸਾਲ ਪਹਿਲਾਂ ਮੋਦੀ ਸਰਕਾਰ ਨੇ ਵਾਅਦਾ ਕੀਤਾ ਸੀ, ਹਲੇ ਵੀ ਉਹ ਜਲ ਨਹੀਂ ਸਮਝਦੇ ਆ। ਇਸ ਕਰਕੇ ਸਾਨੂੰ ਸੰਭਾਵਨਾ ਘੱਟ ਹੈ ਜੀ।
ਕਿਸੇ ਨੇ ਟੋਲ ਪਲਾਜ਼ਾ ਫ੍ਰੀ ਕਰਵਾ ਦਿੱਤਾ ਹੈ ਤਾਂ ਕੋਈ ਰੇਲਵੇ ਟਰੈਕ ਤੇ ਬੈਠ ਗਿਆ ਹੈ। ਇਸ ਲਈ ਕਿਉਂਕਿ shambhu border ਤੇ ਕਿਸਾਨਾਂ ਤੇ ਹੰਝੂ ਗੈਸ ਦੇ ਗੋਲੇ ਦਾਗੇ ਨੇ Haryana ਪ੍ਰਸ਼ਾਸਨ ਨੇ। ਇਸ ਲਈ ਰੋਸ ਵਜੋਂ ਅੱਜ Punjab ਦੇ ਵਿੱਚ ਟੋਲ ਪਲਾਜ਼ਾ ਫ੍ਰੀ ਕਰਵਾ ਦਿੱਤੇ ਗਏ ਤੇ ਰੇਲਵੇ ਟਰੈਕ ਜਾਮ ਕਰ ਦਿੱਤੇ ਗਏ। ਇਹ ਤਸਵੀਰਾਂ ਪਠਾਨਕੋਟ ਦੀਆਂ ਨੇ। ਪਠਾਨਕੋਟ ਅੰਮ੍ਰਿਤਸਰ ਕੌਮੀ ਰਾਹ ਤੇ ਪੈਂਦੇ ਲਦਪਾਲਮਾ ਟੋਲ ਪਲਾਜ਼ਾ ਤੇ ਕਿਸਾਨਾਂ ਵੱਲੋਂ ਇਕੱਠ ਕੀਤਾ ਗਿਆ ਤੇ 2 ਵਜੇ ਤੱਕ ਇਹ ਟੋਲ ਪਲਾਜ਼ਾ ਬੰਦ ਕਰਵਾ ਦਿੱਤਾ ਗਿਆ। ਰੋਸ ਜ਼ਾਹਿਰ ਕੀਤਾ ਜਾ ਰਿਹਾ ਹੈ ਮੋਦੀ ਸਰਕਾਰ ਦੇ ਖਿਲਾਫ।
ਕਿ ਚੀਨ ਦਾ ਯੁੱਧ ਤੇ ਲੜਨ ਵਾਸਤੇ ਸਾਡੀ ਸਰਕਾਰ ਨੂੰ ਇੰਨਾ ਖਤਰਾ ਪੈ ਗਿਆ ਵੀ ਕਿਸਾਨ ਆ ਗਏ ਆ, ਕਿਸਾਨਾਂ ਨੇ ਪਤਾ ਨਹੀਂ ਸਾਡੇ ਤੇ ਕੀ ਤੋਪ ਚਲਾ ਦੇਣੀ ਆ। ਮਸਲਾ ਇਹ ਚੀਜ਼ ਦਾ ਵਾ ਕਿ ਮੋਦੀ ਸਰਕਾਰ ਇੰਨੀ ਪਾਗਲ ਹੋਈ ਪਈ ਆ ਕਿ ਉਹ ਨਹੀਂ ਚਾਹੁੰਦੀ ਵੀ ਕੋਈ ਵੀ ਜਿਹੜਾ ਵਾ ਧਰਮ ਜਾਂ ਕੋਈ ਵੀ ਕਿਸੇ ਨੂੰ ਉੱਠਣ ਦੀ ਜ਼ਰੂਰਤ ਨਾ ਕਰੇ ਮੇਰੇ ਅਗਾੜੀ ਕੋਈ ਵੀ, ਕਿਉਂਕਿ ਇਲੈਕਸ਼ਨਾਂ ਸਿਰ ਤੇ ਸੀ। ਇਹ ਹਰ ਇੱਕ ਨੂੰ ਦਬਾਉਣਾ ਚਾਹੁੰਦਾ ਕਿ ਕੋਈ ਵੀ ਉੱਠ ਕੇ ਕਿਸੇ ਵੀ ਰਕਮ ਦੀ ਮੇਰੇ ਵਿਰੁੱਧ ਆਵਾਜ਼ ਨਾ ਉਠਾਵੇ, ਕਿਉਂਕਿ ਵੇਖੋ ਜਿਹੜਾ ਇਹ ਦੂਸਰਾ ਮੋਰਚਾ ਵਾ, ਇਹ ਮੋਰਚੇ ਤਾਂ ਲੱਗਦੇ ਹੀ ਆਏ ਆ, ਹਰ ਇੱਕ ਨੂੰ ਹੱਕ ਵਾ ਕਿ ਉਹ ਆਪਣੀ ਆਵਾਜ਼ ਉਠਾਵੇ।
ਪਰ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਥੱਲੇ ਜਿਹੜੇ ਤਿੰਨ ਖੇਤੀ ਕਾਨੂੰਨਾਂ ਦੀ ਲੜਾਈ ਸੀ, ਉਹਨੂੰ ਅਜੇ ਤੱਕ ਵੀ ਨਹੀਂ ਭੁੱਲਿਆ। ਉਹਨੂੰ ਡਰ ਸਤਾ ਰਿਹਾ ਵੀ ਇਹ ਕਿਸਾਨ ਜਿਹੜੇ ਫਿਰ ਦੁਬਾਰਾ ਸਾਡੇ ਰਾਹ ਦੇ ਅੱਗੇ ਰੋੜਾ ਬਣਨਗੇ ਮੇਰੀ ਜਿੱਤ ਦੇ ਵਿੱਚ ਵੀ। ਇਸ ਕਰਕੇ ਉਹ Punjab ਨੂੰ, Punjab ਦੇ ਕਿਸਾਨਾਂ ਨੂੰ ਜਿਹੜਾ ਨਾ ਕੁਚਲਣਾ ਚਾਹੁੰਦਾ ਵਾ ਕਿ ਇਹਨਾਂ ਨੇ ਤਿੰਨ ਖੇਤੀ ਕਾਨੂੰਨਾਂ ਵਿੱਚ ਵੀ ਦੇਸ਼ ਦੀ ਅਗਵਾਈ ਕੀਤੀ ਸੀ, ਅਗਾਂਹ ਵੀ ਉਸ ਪਾਸੇ ਨਾ ਤੁਰ ਪੈਣ। ਇਸ ਕਰਕੇ ਸਾਡੇ ਨਾਲ ਇਸ ਕਿਸਮ ਦਾ ਵਿਵਹਾਰ ਕੀਤਾ ਜਾ ਰਿਹਾ ਜਿਵੇਂ ਅਸੀਂ ਕਿਸੇ ਦੂਸਰੇ ਦੇਸ਼ ਦੇ ਵਾਸੀ ਹੋਈਏ। ਚੰਡੀਗੜ੍ਹ 'ਚ ਧਾਰਾ 44 ਲਾਤੀ ਹੈ, Delhi ਵਿੱਚ ਲਾਤੀ ਹੈ, ਹਰ ਢੰਗ ਦੇ ਨਾਲ ਸਾਡਾ ਤੁਰਨ ਫਿਰਨ ਦਾ ਜਿਹੜਾ ਅਧਿਕਾਰ ਹੈ ਉਹ ਖੋਹਿਆ ਜਾ ਰਿਹਾ। ਜਾਣਾ ਆਪਾਂ Delhi ਸੀ, ਸਾਡੇ ਦੂਸਰੇ ਕਿਸਾਨ ਸੰਗਠਨਾਂ ਨੇ Haryana ਦੇ ਵਿੱਚੋਂ ਸਿਰਫ ਸੜਕ ਤੋਂ ਲੰਘਣਾ ਹੈ। ਕੀ ਅਸੀਂ ਸੜਕ ਤੋਂ ਲੰਘ ਨਹੀਂ ਸਕਦੇ ਦੇਸ਼ ਦੀਆਂ ਸੜਕਾਂ ਦੇ ਵਿੱਚੋਂ? ਸੜਕਾਂ ਸਾਡੀਆਂ ਨੇ, ਸਾਡੇ ਪੈਸੇ ਨਾਲ ਬਣੀਆਂ ਨੇ। ਇਸ ਕਰਕੇ ਮੋਦੀ ਸਰਕਾਰ ਦੇ ਜਿਹੜੇ ਜਾਬਰ ਕਦਮ ਹੈ, ਉਹਨਾਂ ਦੀਆਂ ਕਾਰਪੋਰੇਟ ਪੱਖੀ ਨੀਤੀਆਂ ਨੇ, ਉਹਨਾਂ ਨੂੰ ਠੱਲ੍ਹ ਪਾਉਣ ਵਾਸਤੇ ਸੰਯੁਕਤ ਕਿਸਾਨ ਮੋਰਚਾ ਸੰਘਰਸ਼ ਕਰ ਰਿਹਾ।
ਅਗਲੀਆਂ ਤਸਵੀਰਾਂ ਮੋਗਾ ਦੀਆਂ ਨੇ। ਮੋਗਾ ਦੇ ਘੱਲ ਕਲਾਂ ਦੇ ਵਿੱਚ ਕਿਸਾਨਾਂ ਨੇ ਪ੍ਰਦਰਸ਼ਨ ਕੀਤਾ ਹੈ ਤੇ ਨਾਲ ਹੀ ਚੁਣੌਤੀ ਦਿੱਤੀ ਹੈ ਮੋਦੀ ਸਰਕਾਰ ਨੂੰ।
ਹਕੂਮਤ ਵੱਲੋਂ ਇਸ ਤਰ੍ਹਾਂ ਦਾ ਰਵੱਈਆ ਅਪਣਾਇਆ ਗਿਆ ਜਿਵੇਂ ਕੋਈ ਬਾਹਰਲੇ ਮੁਲਕ ਦੇ ਵਿੱਚੋਂ ਕੋਈ ਹਿੰਦੁਸਤਾਨ ਦੇ ਉੱਤੇ ਅਟੈਕ ਕਰਨ ਵਾਲਿਆ ਹੁੰਦਾ।
ਉਹਨਾਂ ਦੇ ਉੱਤੇ ਰਬੜ ਦੀਆਂ ਗੋਲੀਆਂ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ, ਜਿਹਦੀ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਨਿੰਦਾ। ਕੁਛ ਲੋਕ ਨਹੀਂ ਆਏ ਜਿਹੜੇ Punjab ਦੇ ਬਾਰਡਰਾਂ ਤੇ ਬੈਠੇ ਆ, ਸਾਰਾ Punjab ਪਿੱਛੇ ਤਿਆਰ ਹੋ ਕੇ ਖੜਾ ਏ। ਜਿਵੇਂ ਪਹਿਲਾਂ ਤੁਸੀਂ ਪਿਛਲਾ ਅੰਦੋਲਨ ਵੇਖਿਆ, ਉਦੋਂ ਆਪਾਂ ਕੱਲਾ Delhi ਦੇ ਬਾਰਡਰਾਂ ਤੇ ਨਹੀਂ ਸੀ ਬੈਠੇ, ਵੱਡੇ ਸ਼ਾਪਿੰਗ ਮਾਲ ਬੰਦ ਕੀਤੇ ਸੀ, ਟੋਲ ਪਲਾਜ਼ੇ ਬੰਦ ਕੀਤੇ ਸੀ। ਉਸੇ ਤਰ੍ਹਾਂ ਦਾ ਮਾਹੌਲ ਸਿਰਜਿਆ ਜਾ ਰਿਹਾ ਅੱਜ Punjab ਦੇ ਵਿੱਚ।
ਸਰਕਾਰ ਜਿਹੜੀ ਹੈਗੀ ਆ, ਉਹ ਤਾਨਾਸ਼ਾਹੀ ਸਰਕਾਰ ਹੈਗੀ ਆ। ਉਹ ਕਿਸਾਨਾਂ ਦੇ ਸੰਘਰਸ਼ ਲੜਨ ਦੇ ਜਮਹੂਰੀ ਹੱਕਾਂ ਨੂੰ ਕੁਚਲਣਾ ਚਾਹੁੰਦੀ ਹੈਗੀ ਹੈ। ਸਰਕਾਰਾਂ ਦੀਆਂ ਉਹਨਾਂ ਨੀਤੀਆਂ ਦੇ ਖਿਲਾਫ ਜਿਹੜਾ ਹੈਗਾ, ਅਸੀਂ ਇਹ ਅੱਜ ਜਿਹੜਾ ਹੈਗਾ ਉਹਨਾਂ ਕਿਸਾਨਾਂ ਦੀ ਸਪੋਰਟ ਵਿੱਚ ਜਿਹੜੇ ਉੱਥੇ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਆ, ਅੱਜ 4 ਘੰਟੇ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ 4 ਘੰਟੇ ਦਾ ਜਿਹੜਾ ਰੇਲਾਂ ਜਾਮ ਕਰਨ ਦਾ ਫੈਸਲਾ ਕੀਤਾ ਗਿਆ ਹੈਗਾ।